ਕਰਦਾ ਤੇ ਉੱਥੇ ਮੋਹਨਵੀਰ ਬੱਲ ਭਾਜੀ ਨੂੰ ਬੇਨਤੀ ਕਰਦਾ ਕਿ ਉਹ ਜਿੱਥੇ ਵੀ ਆਵਾਜ਼ ਸੁਣਦੇ ਆ, ਉਹ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਆ ਜਾਓ। ਆਪਾਂ ਇਸ ਸਨਮਾਨ ਦੇ ਵਿੱਚ ਸ਼ਾਮਲ ਹੋਈਏ ਤੇ ਰੁਪਿੰਦਰ ਜਲਾਲ ਨੂੰ ਨੁਕਰੀ ਘੋੜੀ ਦੇ ਕੇ ਸਨਮਾਨੀਏ। ਸੋ ਸਾਡਾ ਵੀਰ ਜਲਦੀ ਦੇ ਨਾਲ ਆ ਜਾਵੇ। ਤੇ ਸੰਨ 2000 ਤੋਂ 2025 ਤੱਕ Kabaddi ਦੇ ਨਿਧੜਕ ਬੁਲਾਰੇ, Kabaddi ਨੂੰ ਆਪਣੀ ਆਵਾਜ਼ ਦੇ ਮੋਤੀਆਂ ਦੇ ਵਿੱਚ ਪਰੋਣ ਵਾਲੇ Kabaddi ਦੇ ਸੇਵਾਦਾਰ, Kabaddi ਦੇ ਪ੍ਰਮੋਟਰ ਤੇ ਸਮਾਜ ਨੂੰ ਚੰਗੀ ਸੇਧ ਦੇਣ ਵਾਲੇ ਰੁਪਿੰਦਰ ਜਲਾਲ ਦਾ ਸਨਮਾਨ ਅੱਜ ਕੀਤਾ ਜਾ ਰਿਹਾ ਹੈ। ਮੈਂ ਵਿਸ਼ੇਸ਼ ਤੌਰ ਦੇ ਉੱਪਰ ਬੱਲ ਇਨਕਾਰਪੋਰੇਸ਼ਨ ਤੇ ਜਿੰਦਾਬਾਦ Kabaddi ਕਲੱਬ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਵੀਰਾਂ ਦਾ। ਮੇਨ ਰੋਲ ਗੁਰਸਾਹਿਬ ਸੰਧੂ ਜੀ, ਰਿੱਕੀ ਅਜਨੌਦ, ਤਰਨਾ ਹਾਂਸ, ਤਰਨਾ ਹਾਂਸ ਸਾਹਿਬ ਸਮਰਾ ਤੇ ਕੁਲਦੀਪ ਸਮਰਾ ਜੀ, ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਭਾਜੀ ਆਪਾਂ ਆ ਗਿਆ, ਆ ਗਿਆ ਬੱਲ ਸਾਹਿਬ, ਆ ਗਏ, ਆ ਗਏ ਜੀ, ਆ ਗਏ। ਹਾਂਜੀ, ਰੁਪਿੰਦਰ ਜਲਾਲ ਜੀ ਦਾ ਸਨਮਾਨ ਨੁਕਰੀ ਘੋੜੀ ਦੇ ਨਾਲ, ਚਿੱਟੇ ਰੰਗ ਦੀ ਘੋੜੀ। ਥੋੜਾ ਜਿਹਾ ਦਾਇਰਾ ਖੁੱਲਾ ਕਰੀਏ ਆਪਾਂ ਸਾਰੇ ਵੀਰ, ਬੇਨਤੀ ਹੈ। ਬਹੁਤ ਆਪੇ ਕੋ ਸਿਸਟਮ ਬਹੁਤ ਵੱਡਾ ਹੈ।
Kabaddi ਨੂੰ ਪਿਆਰ ਕਰਦੇ, ਇੱਕ ਵਾਰੀ ਜ਼ੋਰ ਦੇ ਨਾਲ ਤਾੜੀ ਮਾਰ ਦਿਓ ਸਾਰੇ ਵੀਰ। Kabaddi ਦੇ ਨਿਧੜਕ ਬੁਲਾਰੇ ਦਾ, Kabaddi ਦੇ ਉਹ ਬੁਲਾਰੇ ਦਾ ਸਨਮਾਨ ਅੱਜ ਵੱਡੇ ਪੱਧਰ ਤੇ ਜਿੰਦਾਬਾਦ ਵਿਨੀਪੈਗ Kabaddi ਕਲੱਬ ਵੱਲੋਂ ਕੀਤਾ ਜਾ ਰਿਹਾ ਹੈ, ਜਿਨੇ ਆਪਣੇ ਸਫ਼ਰ ਦੇ ਵਿੱਚ ਵੀ ਬਹੁਤ ਜਿਹੜੀਆਂ ਆਪਾਂ ਕਹਿ ਲਈਏ ਵੀ ਜੋ ਤਰੁੱਟੀਆਂ ਦੇਖੀਆਂ, ਪਰ ਉਹਨਾਂ ਦੇ ਨਾਲ ਤੰਗੀਆਂ ਤਰੁੱਟੀਆਂ ਨਾਲ ਲੜ ਕੇ ਆਪਣੀ ਮਿਹਨਤ ਦੇ ਨਾਲ ਬਹੁਤ ਵੱਡਾ ਨਾਮ ਆਪਣੇ ਫੀਲਡ ਦੇ ਵਿੱਚ ਬਣਾਇਆ। ਔਰ ਜਿਹੜੀ ਸਭ ਤੋਂ ਵੱਡੀ ਮੇਨ ਗੱਲ ਹੈ ਵੀ ਜਿਹੜਾ ਵੀ ਕੋਈ ਲੋੜਵੰਦ Kabaddi ਦਾ ਬੁਲਾਰਾ ਹੋਵੇ, Kabaddi ਦਾ ਕੋਈ ਵੀ ਅਫੀਸ਼ੀਅਲ ਹੋਵੇ, Kabaddi ਦਾ ਖਿਡਾਰੀ ਹੋਵੇ।
ਗੀਤ ਜੀ ਦੀ ਲੰਮੀ ਉਮਰ ਬਖਸ਼ੇ, ਵਾਹਿਗੁਰੂ ਤੈਨੂੰ ਚੜ੍ਹਦੀ ਕਲਾ ਬਖਸ਼ੇ। ਇਸੇ ਤਰ੍ਹਾਂ ਤੂੰ ਸਾਡੀ ਖੇਡ Kabaddi ਦੀ ਸੇਵਾ ਕਰਦਾ ਰਹੇ। Kabaddi ਸਾਡੀ ਸੇਵਾ ਕਰਦੀ ਹੈ, ਇਹ Kabaddi ਨਾਲ ਸੇਵਾਦਾਰ ਜੁੜੇ ਹੈ। ਸੋ ਮਾਣ ਮੇਰੇ ਵੀਰੋ ਤੇ ਧੰਨਵਾਦ ਹੈ ਵੀਰ ਮੋਹਨ ਵੀਰ ਬੱਲ, ਜਿਹੜਾ ਆਸਟ੍ਰੇਲੀਆ ਦੇ ਵਿੱਚ ਵੀ 10-10 ਹਜ਼ਾਰ ਡਾਲਰ ਦੀਆਂ ਰੇਡਾਂ ਪਵਾ ਕੇ ਤੇ ਗਰਾਊਂਡ ਦੇ ਵਿੱਚ ਡਾਲਰ ਕਹਿੰਦੇ ਵੰਡਦਾ ਦੇਖਿਆ ਹੈ, ਤੇ ਇੰਡੀਆ ਦੇ ਵਿੱਚ ਪ੍ਰੋਫੈਸਰ ਤਾਈਓ ਤੱਕ Kabaddi ਤੇ ਬਿੜਕ ਲਿਖਦਾ ਹੈ, ਇਹਦੇ ਇਨਾਮ ਲੱਖਾਂ ਤੇ ਖਰਚ ਕਰੋੜ ਦਿੱਤੇ। ਵਾਕਿਆ ਕਰੋੜਾਂ ਵਿੱਚ ਪੁੱਜੀ ਹੋਈ Kabaddi ਹੈ। ਜੇ ਵਿਸ਼ਵ ਕੱਪ ਦੀ ਗੱਲ ਕਰੀਏ ਤੇ ਵਿਸ਼ਵ ਕੱਪ ਤੋਂ ਬਾਅਦ ਸਭ ਤੋਂ ਜ਼ਿਆਦਾ ਖਿੱਚ ਵਾਲਾ Kabaddi ਕੱਪ ਹੈ ਤੇ ਉਹ Kabaddi ਕੱਪ ਹੈ ਮੇਰੇ ਵੀਰੋ ਭੁਲੱਥਾਂ ਦਾ।
ਰੁਪਿੰਦਰ ਜਲਾਲ।
ਹੈਲੋ, ਕਿਆ ਬਾਤ ਹੈ ਬਾਈ।
ਆ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ ਆ। ਲਓ ਰੁਪਿੰਦਰ ਜਲਾਲ।
ਹਾਂਜੀ, ਜੀਵਨ ਮਾਨ ਜਿੱਥੇ ਆਵਾਜ਼ ਸੁਣਦਾ, ਉਹ ਸਾਡੇ ਡਿੰਪਲ ਮੁਲਤਾਨੀ ਦੇ ਨਾਲ ਸੰਪਰਕ ਬਣਾਵੇ ਜੀ ਜੀਵਨ ਮਾਨ।
ਖੇਡ Kabaddi ਦੇ ਵੱਡੇ ਬੁਲਾਰੇ ਦਾ ਵੱਡਾ ਮਾਨ ਸਨਮਾਨ ਹੋ ਰਿਹਾ।
ਹੁਣ ਰੰਧਾਵਿਆ ਤਾੜੀਆਂ ਵੱਜਣੀਆਂ। ਹੁਣ ਤਾਂ ਰੁਪਿੰਦਰ ਵੀਰ ਪਹਿਲਾਂ ਤੁਰ ਕੇ ਗੇੜੀ ਲਾ ਗਿਆ, ਹੁਣ ਘੋੜੀ ਤੇ ਸਵਾਰ ਹੋ ਗਿਆ। ਕਰੀ ਜ਼ੋਰਦਾਰ ਤਾੜੀਆਂ। ਆਹ ਸਨਮਾਨ ਜਿੱਡਾ ਵੱਡਾ, ਉਨੀਆਂ ਤਾੜੀਆਂ ਨਹੀਂ ਵੱਜੀਆਂ। ਭੁਲੱਥ ਆਇਓ, ਜੇ ਦੁੱਖ ਟੁੱਟ ਗਏ ਆ, ਸਵਾਦ ਆ ਗਏ ਤੇ ਤਾੜੀਆਂ ਖੁੱਲ ਕੇ। अभी तो ਟ੍ਰੇਲਰ ਦੇਖਾ ਹੈ, ਕਹਿੰਦੇ ਮੇਰੇ ਵੀਰੋ ਚੋਲਾਂ ਵਾਂਗਰਾ ਬੁਲਟ ਵੰਡੇ ਜਾਣੇ ਐ, ਚੌਲਾਂ ਵਾਂਗਰਾ ਮੇਰੇ ਵੀਰੋ ਮੋਟਰਸਾਈਕਲ ਵੰਡੇ ਜਾਣੇ ਐ। ਜਿਵੇਂ ਕੱਲ ਕਹਿੰਦੇ ਮੇਰੇ ਵੀਰੋ 45 ਕਿਲੋ ਦੇ ਵਿੱਚ ਮੁੰਡੇ ਖੇਡੇ ਐ ਤੇ 56 56 ਹਜ਼ਾਰ, 66 66 ਹਜ਼ਾਰ ਦੇ ਜੱਫੇ ਲਾ ਕੇ ਬੱਬਰ ਸ਼ੇਰ।
ਹਾਂਜੀ, ਇੱਕ ਬੇਨਤੀ ਹੈ ਵੀ ਕ੍ਰਿਸ਼ਨ ਬਦੇਸ਼ਾ ਜੀ ਉਹ ਸਾਡੇ ਨਾਲ ਸੰਪਰਕ ਕਰਨਗੇ ਔਰ ਸਾਨੂੰ ਆ ਕੇ ਜਾਣਕਾਰੀ ਦੇਣਗੇ ਵੀ ਉਹਨਾਂ ਨੂੰ ਇੱਥੇ ਸੱਦਾ ਪੱਤਰ ਕਿਹਨਾਂ ਵੱਲੋਂ ਹੈ। ਠੀਕ ਹੈ ਜੀ, ਸਾਡੀ ਕਮੇਟੀ ਵੱਲੋਂ ਬੇਨਤੀ ਹੈ ਵੀ ਉਹ ਸਾਨੂੰ ਜ਼ਰੂਰ ਦੱਸਣਗੇ।